ਗੁਰੂ ਨਾਨਕ ਪਦ ਪੰਕਜ ਬੰਦਨ, ਪੰਕਜ ਬੰਦਨ। ਸਿਮਰੋ ਅੰਗਦ ਦੁਖ ਨਿਕੰਦਨ, ਦੁਖ ਨਿਕੰਦਨ। ਅਮਰਦਾਸ ਹਿਰਦੈ ਨਿਤ ਧਿਆਉ, ਹਿਰਦੈ ਨਿਤ ਧਿਆਉ। ਸ੍ਰੀ ਗੁਰੂ ਰਾਮਦਾਸ ਗੁਣ ਗਾ। ਗੁਰੂ ਅਰਜਨ ਬਿਗਨਨ ਕੇ ਨਾਸ਼ਕ, ਬਿਗਨਨ ਕੇ ਨਾਸ਼ਕ। ਹਰ ਗੋਬਿੰਦ ਸ਼ੁਭ ਮਤ ਪ੍ਰਕਾਸ਼ਕ, ਮਤ ਪ੍ਰਕਾਸ਼ਕ। ਸ੍ਰੀ ਹਰਿ ਰਾਇ ਨਮੋ ਕਰ ਜੋਰੀ, ਨਮੋ ਕਰ ਜੋਰੀ। ਸ੍ਰੀ ਹਰਿ ਕ੍ਰਿਸ਼ਨ ਮਨਾਉ ਬਹੋਰੀ, ਮਨਾਉ ਬਹੋਰੀ। ਤੇਗ ਬਹਾਦਰ ਪਰਮ ਕਿਰਪਾਲਾ, ਪਰਮ ਕਿਰਪਾਲਾ। ਸ੍ਰੀ ਗੁਰੂ ਗੋਬਿੰਦ ਸਿੰਘ ਵਿਸਾਲਾ, ਸਿੰਘ ਵਿਸਾਲਾ। ਤਰੁ ਤਰਾ ਪਰ ਪੁੰਨ ਪੁੰਨ ਸੀਸਾ, ਪੁੰਨ ਪੁੰਨ ਸੀਸਾ। ਬੰਦੋਂ ਬਾਰ ਬਾਰ ਜਗ ਨੀਸ਼ਾ ਮਹਿ ਅੰਮ੍ਰਿਤ ਗਿਆਨ ਹੈ। ਮਾਣਕ ਭਗਤ ਵੈਰਾਗ। ਸ੍ਰੀ ਗੁਰੂ ਗ੍ਰੰਥ ਸਾਹਿਬ ਊਦਦ ਬੰਦੋਂ ਕਰ ਅਨੁਰਾਗ। ਏਕੰਕਾਰ ਸਤਿਗੁਰੂ ਤਿਹ ਪ੍ਰਸਾਦ ਸੱਚ ਹੋਏ। ਵਾਹਿਗੁਰੂ ਜੀ ਕੀ ਫਤਿਹ ਹੈ, ਫਤਿਹ ਹੈ, ਫਤਿਹ ਹੈ। ਵਾਹਿਗੁਰੂ ਜੀ ਕੀ ਫਤਿਹ ਹੈ, ਬਿਗਨ ਬਿਨਾਸ਼ਨ ਸੋ। ਸਤਨਾਮ ਵਾਹਿਗੁਰੂ ਜੀ। ਪੌਰ ਠੌਰ ਕੋ ਆਵਈ ਦੌਰ ਦੌਰ ਅਰ ਬੀਰ, ਕੋਠਾ ਸਿੰਘ ਗੁਲਕਾਂ ਹਤੇ ਮਦਨ ਸਿੰਘ ਧਰ ਧਰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੁਗੋ ਜੁਗ ਅਟਲ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਗੋਦ ਅੰਦਰ ਸੁਭਾਇਮਾਨ ਹੋ ਕੇ ਅੰਮ੍ਰਿਤ ਵੇਲੇ ਤੋਂ ਅੰਮ੍ਰਿਤਮਈ ਬਾਣੀ ਦਾ ਆਨੰਦ ਪ੍ਰਾਪਤ ਕਰ ਰਹੇ ਵਡਭਾਗੀ ਸਤਸੰਗੀ ਜਨੋ, ਆਓ ਲੜੀਵਾਰ ਕਥਾ ਦੀ ਆਰੰਭਤਾ ਤੋਂ ਪਹਿਲੋਂ ਇਕਾਗਰਤਾ ਦੀ ਦਾਤ ਦੀ ਪ੍ਰਾਪਤੀ ਦੀ ਸਾਰੇ ਆਖੋ ਜੀ ਸਤਨਾਮ ਸ਼੍ਰੀ ਵਾਹਿਗੁਰੂ ਜੀ, ਸਤਨਾਮ ਵਾਹਿਗੁਰੂ ਜੀ। ਆਪ ਜੀ ਨੇ ਸ਼ਰਵਣ ਕੀਤਾ ਹੈ। ਚਮਕੌਰ ਦੀ ਕੱਚੀ ਗੜ੍ਹੀ ਦੇ ਵਿੱਚ ਸਮੇਂ ਦੇ ਹਾਕਮ ਦੀ ਸੈਨਾ ਦਾ ਘੇਰਾ ਹੈ। ਔਰੰਗਜ਼ੇਬ ਦਾ ਵੱਡਾ ਲਸ਼ਕਰ, ਆਲੇ ਦੁਆਲੇ ਦੇ ਪਹਾੜੀ ਰਾਜੇ, ਬੇਅੰਤ ਉਹ ਸੂਰਮੇ ਜਿਹੜੇ ਕਿਸੇ ਸੈਨਾ ਨਾਲ ਸੰਬੰਧ ਨਹੀਂ ਰੱਖਦੇ, ਇਸ ਲਾਲਚ ਵਿੱਚ ਆ ਗਏ ਵੀ ਜੇ ਆਪਾਂ ਗੁਰੂ ਨੂੰ ਫੜ ਲਿਆ ਤੇ ਵੱਡੇ ਵੱਡੇ ਇਨਾਮ ਮਿਲਣਗੇ। ਪਹਿਲੇ ਦਿਨ ਤੇ ਜੰਗ ਦੇ ਨਾਲ ਲਾਸ਼ਾਂ ਦੇ ਵੱਡੇ ਢੇਰ ਗੜ੍ਹੀ ਦੇ ਆਲੇ ਦੁਆਲੇ ਲੱਗ ਚੁੱਕੇ ਨੇ। ਅਖੀਰੀ ਸਿੰਘਾਂ ਨੇ ਬੇਨਤੀ ਕੀਤੀ ਭਾਈ ਕੋਠਾ ਸਿੰਘ ਤੇ ਮਦਨ ਸਿੰਘ, ਦਾਤਾ ਹੁਣ ਸਮਾਂ ਅਸੀਂ ਬਾਹਰ ਜਾ ਕੇ ਆਪਣੇ ਜ਼ੋਰ ਵਿਖਾਈਏ, ਸਾਨੂੰ ਖੁਸ਼ੀ ਦਿਓ।
ਸਤਿਗੁਰੂ ਹੱਸੇ, ਹੱਸ ਕੇ ਕਹਿਣ ਲੱਗੇ ਕਿ ਤੁਸੀਂ ਆਪਣੇ ਚਾਅ ਪੂਰੇ ਕਰੋਗੇ, ਪਰ ਇਹ ਜਥਾ ਜਿਹੜਾ ਹੈ ਉਹ ਬਣ ਕੇ ਜਾਏਗਾ, ਵਿਉਂਤਬੰਦੀ ਕਰਾਂਗੇ ਸੈਨਾ ਦੀ। ਸਿੰਘਾਂ ਦੇ ਇਸ ਸੱਦੇ ਤੇ ਸਤਿਗੁਰਾਂ ਕਿਵੇਂ ਜਥੇ ਬਣਾਏ, ਕਿਵੇਂ ਚਮਕੌਰ ਸਾਹਿਬ ਦੀ ਗੜ੍ਹੀ ਦੇ ਵਿੱਚੋਂ ਸਿੰਘਾਂ ਦਾ ਜਥਾ ਬਾਹਰ ਜਾਂਦਾ ਹੈ, ਸੈਨਾ ਦੇ ਨਾਲ ਜੰਗ ਕਰਦਾ ਹੈ, ਇਹਦਾ ਜ਼ਿਕਰ ਅੱਜ ਦੇ ਇਤਿਹਾਸ ਵਿੱਚ ਭਾਈ ਸਾਹਿਬ ਭਾਈ ਸੰਤੋਖ ਸਿੰਘ ਜੀ ਨੇ ਕੀਤਾ ਹੈ। ਕਿਰਪਾਨ ਕਾਢ ਮਿਆਨ ਤਿੰਨ ਦਾਨ ਛਤਰ ਢਾਲ ਹੈ, ਹਸ ਕਿਰਪਾਲ ਨੇ ਖੁਸ਼ੀ ਦਿਖਾਇਓ ਹਾਥ ਕੋ, ਪ੍ਰਵੇਸ਼ ਪੰਜ ਸੈਨ ਬੀਚ ਕਾਟ ਕਾਟ ਮਾਥ ਕੋ। ਸਤਿਗੁਰੂ ਕਹਿਣ ਲੱਗੇ ਵੀ ਤੁਸੀਂ ਜੇ ਆਪਣੀ ਖੁਸ਼ੀ ਵਿਖਾਣੀ ਹੈ ਫਿਰ ਇੱਕ ਨਹੀਂ ਪੰਜ ਸਿੰਘ ਜਾਣਗੇ, ਤੇ ਜਿੰਨੀ ਤਾਕਤ ਹੋਵੇ ਪੂਰੀ ਵਾਹ ਲਾ ਕੇ ਲੜਨਾ। ਗੁਰੂ ਬਖਾਨ ਸਵਈਆ ਗੁਰੂ ਬਖਾਨ ਸ਼ਰਈਆ ਕੈ ਪਿਆਨ ਦੌਰ ਸੂਰ ਮੇ ਕਵਾਰ ਖੂਲ ਪੋਰ ਕੇਰ ਦੌਰ ਦੌਰ ਦੂਰ ਮੇ। ਬਸ ਸਤਿਗੁਰਾਂ ਦੇ ਕਹਿਣ ਦੀ ਦੇਰ ਸੀ, ਪੰਜ ਪੰਜ ਸਿੰਘਾਂ ਦਾ ਜਿਹੜਾ ਜਥਾ ਬਣਾਇਆ, ਪਹਿਲਾ ਜਥਾ ਇਤਿਹਾਸ ਕਹਿੰਦਾ ਹੈ ਇਸ ਗੜ੍ਹੀ ਤੋਂ ਬਾਹਰ ਆਉਂਦਾ ਹੈ। ਬਾਹਰ ਆਣ ਕੇ ਤੇਜ਼ ਰਫ਼ਤਾਰ ਦੇ ਨਾਲ ਸਮੇਂ ਦੇ ਹਾਕਮ ਦੇ ਆਹੂ ਲੰਘਦਾ ਹੈ। ਘਮਸਾਣ ਦਾ ਯੁੱਧ ਚਮਕੌਰ ਦੀ ਗੜ੍ਹੀ ਦੇ ਆਲੇ ਦੁਆਲੇ ਹੋ ਰਿਹਾ, ਬਿਲਕੁਲ ਨੇੜੇ, ਜਿੱਥੋਂ ਤੱਕ ਕਿ ਸਿੰਘ ਦੂਰ ਜਾ ਸਕੇ ਉੱਥੋਂ ਤੱਕ ਯਤਨ ਕੀਤਾ। ਦਿਖਾਏ ਮੇ ਕਿਰਪਾਲ ਕੋ ਬਸਾਲ ਜੰਗ ਘਾਲਿਓ, ਬਚਾਏ ਵਾਰ ਢਾਲ ਮੈਂ ਅਰੀਨ ਮਾਰ ਡਾਲਿਓ। ਸਤਿਗੁਰਾਂ ਆਖਿਆ ਸੀ ਜਿੰਨੇ ਮਾਰੋਗੇ, ਜਿੰਨਿਆਂ ਨੂੰ ਮੌਤ ਦੇ ਘਾਟ ਉਤਾਰੋਗੇ, ਓਨੇ ਵੱਡੇ ਸਮਾਂ ਆਏਗਾ ਤੁਸੀਂ ਧਰਤੀ ਤੇ ਆ ਕੇ ਰਾਜ ਭਾਗ ਭੋਗੋਗੇ। ਐਵੇਂ ਨਹੀਂ ਖਾਲਸਾ ਰਾਜ ਦੀ ਗੱਲ ਕੀਤੀ ਵੀ ਤੁਹਾਨੂੰ ਰਾਜੇ ਬਣਾਉਣਾ ਹੈ, ਇਹ ਰਾਜੇ ਬਣਾਉਣ ਦੀ ਪ੍ਰਕਿਰਿਆ ਹੈ। ਆਪਣੀ ਆਪਣੀ ਫੁੱਲ ਵਾਹ ਲਾਈ, ਪੂਰਾ ਤਾਣ ਲਾ ਕੇ ਸਿੰਘ ਲੜਦੇ ਨੇ। ਦੁਰਾਡੇ ਤੱਕ ਫੌਜਾਂ ਦੇ ਵਿੱਚ ਘੁਸਰ ਕੇ ਫੌਜਾਂ ਨੂੰ ਮਾਰ ਮੁਕਾਉਂਦੇ ਹੋਏ ਅੱਗੇ ਵਧ ਰਹੇ ਹਨ। ਪ੍ਰਭੂ ਵਸਾਲੇ ਓਜ ਦੀਨ ਧਾਏ ਔਰ ਜਾਹੇ ਕੀ ਕਿਰਪਾਨ ਸ਼ਰੋਣ ਦੇਖ ਭੀਰ ਧੀਰ ਨਾਸ ਤਾਹੇ ਕੇ। ਸਤਿਗੁਰੂ ਖੁਸ਼ ਹੁੰਦੇ ਨੇ ਲਹੂ ਦੀ ਕਿਰਪਾਨ ਭਰੀ ਵੇਖ ਕੇ। ਇੱਧਰ ਜਿਹੜੇ ਕਾਇਰ ਸਨ ਡਰਪੋਕ, ਉਹਨਾਂ ਦਾ ਧੀਰਜ ਨਾਸ ਹੋ ਜਾਂਦਾ ਹੈ, ਉਹ ਭੱਜ ਉੱਠਦੇ ਨੇ।
ਜਿਹੜੇ ਪਾਸੇ ਸਿੱਖ ਗਏ, ਜਿੱਧਰ ਨੂੰ ਸਿੱਖਾਂ ਨੇ ਆਪਣਾ ਤਾਣ ਲਾਇਆ, ਜਿਹੜੇ ਪਾਸੇ ਉਹਨਾਂ ਦਾ ਵੇਗ ਬਣ ਗਿਆ, ਉਸ ਪਾਸੇ ਡਰਪੋਕਾਂ ਨੇ ਦੌੜਨਾ ਸ਼ੁਰੂ ਕਰ ਦਿੱਤਾ। ਖੂਨ ਵੇਖ ਵੇਖ ਕੇ ਡਰਦੇ ਨੇ ਵੀ ਹਨ ਕੀ ਇਹ। ਬਲੋਕ ਦੁਸ਼ਟ ਪੁੱਠ ਜੀ ਅਨਿਸ਼ਟ ਜਾਨੋ ਆਪਣੇ, ਹਜ਼ਾਰੋਂ ਤੁਰੰਗ ਸ਼ੋਰ ਸਿੰਘ ਹੋਰ ਖਪਨੇ। ਸਤਿਗੁਰਾਂ ਦੇ ਸਿੰਘਾਂ ਨੂੰ ਇਹ ਭਿਆਨਕ ਤਰੀਕੇ ਦੇ ਨਾਲ ਜੰਗ ਕਰਦਿਆਂ ਵੇਖ ਕੇ ਡਰ ਉੱਥੇ ਜਿਹੜੇ ਪਾਸੇ ਸਿੱਖ ਆਉਂਦੇ ਸਨ, ਫਿਰ ਇੱਕਦਮ ਆਵਾਜ਼ਾਂ ਦਿੰਦੇ ਨੇ, ਹਜ਼ਾਰਾਂ ਗੋਲੀਆਂ ਇਕੱਠੀਆਂ ਚਲਾਉਂਦੇ ਹਨ। ਹੁਣ ਇਹਨਾਂ ਦੀ ਆਪਣੀ ਸੈਨਾ ਵੀ ਬਦਲਣੀ ਸੀ। ਭਾਵੇਂ ਇਹ ਸਿੰਘਾਂ ਨੂੰ ਮਾਰਨ ਦਾ ਯਤਨ ਕਰਦੇ ਨੇ, ਹਜ਼ਾਰੋਂ ਤੁਫੰਗ ਸ਼ੋਰ ਸਿੰਘ ਔਰ ਖੱਪ ਨੇ, ਸਿੰਘਾਂ ਨੂੰ ਮਾਰਨ ਵਾਸਤੇ ਹਜ਼ਾਰਾਂ ਗੋਲੀਆਂ, ਪਰ ਵਿੱਚ ਹੀ ਤੇ ਇਹਨਾਂ ਦੀ ਆਪਣੀ ਸੈਨਾ ਹੈ। ਸਾਰੇ ਇਕੱਠੇ ਹੋ ਚੁੱਕੇ ਨੇ, ਸਿੰਘ ਤੇ ਪੰਜ ਹੀ ਨੇ, ਭੀੜ ਬੜੀ ਵੱਡੀ ਹੈ। ਇਕੱਲੇ ਸਿੰਘਾਂ ਨੂੰ ਗੋਲੀ ਲਾਣੀ ਬੜਾ ਔਖਾ ਕੰਮ ਹੈ। ਲਗੀ ਪੱਚੀਸ ਤੀਸ ਅੰਗ ਅੰਗ ਫੋਰ ਦੀਨਿਓ, ਗੁਰੂ ਗੁਰੂ ਭ੍ਰੰਤ ਦੇਵ ਲੋਕ ਜਾਨ ਕੀਨਿਓ। ਕੁਝ ਗੋਲੀਆਂ ਇੱਧਰ ਉੱਧਰ ਇਹਨਾਂ ਦੀ ਆਪਣੀ ਸੈਨਾ ਦੇ ਲੱਗਦੀਆਂ ਨੇ, ਕੁਝ ਸਤਿਗੁਰਾਂ ਦੇ ਸਿੱਖਾਂ ਨੂੰ ਲੱਗੀਆਂ। ਪਹਿਲਾਂ ਪੰਜਾਂ ਦਾ ਜਥਾ ਜਿਹੜਾ ਇਤਿਹਾਸਕਾਰ ਕਹਿੰਦਾ ਫਿਰ ਸ਼ਹੀਦੀ ਪ੍ਰਾਪਤ ਕਰਦਾ ਹੈ। ਪ੍ਰਭੂ ਮੁਖਾਰ ਬਿੰਦ ਤੇ ਸਰਾਹੇ ਜੰਗ ਤਾਹੇ ਕੋ, ਇਸੀ ਪ੍ਰਕਾਰ ਔਰ ਸਿੰਘ ਦੌਰ ਜੰਗ ਜਾਹੇ ਕੋ। ਪਹਿਲੇ ਜਥੇ ਦੀ ਸਾਹਿਬਾਂ ਸਿਫਤ ਕੀਤੀ, ਉੱਚੀ ਮਮਟੀ ਤੋਂ ਆਪ ਤੀਰ ਛੱਡ ਕੇ ਦਲਾਸਾ ਦਿੰਦੇ ਰਹੇ। ਇਸ ਤਰ੍ਹਾਂ ਫਿਰ ਸਤਿਗੁਰੂ ਦੂਜਾ ਜਥਾ ਭੇਜਦੇ ਨੇ। ਖਜਾਨ ਸਿੰਘ ਦਾਨ ਸਿੰਘ ਧਿਆਨ ਸਿੰਘ ਤੀਨ ਹੂੰ, ਹਨਮ ਨੇਸ਼ ਬਾਹਰੇ ਹੁਕਮ ਭਾਖ ਲੀਨ ਹੂੰ। ਸਤਿਗੁਰਾਂ ਦੇ ਸਾਹਮਣੇ ਸਿੱਖ ਆਗਿਆ ਮੰਗਦੇ ਨੇ ਕਿ ਮੈਂ ਸਾਨੂੰ ਭੇਜ ਦਿਓ। ਖਜ਼ਾਨ ਸਿੰਘ ਕਹਿੰਦਾ, ਦਾਨ ਸਿੰਘ ਕਹਿੰਦਾ, ਧਿਆਨ ਸਿੰਘ ਕਹਿੰਦਾ, ਦਾਤਾ ਸਾਨੂੰ ਭੇਜੋ। ਇਹਨਾਂ ਗੁਰੂ ਸਾਹਿਬਾਂ ਦਾ ਹੁਕਮ ਪ੍ਰਾਪਤ ਕੀਤਾ ਹੈ ਤੇ ਹੁਕਮ ਪ੍ਰਾਪਤ ਕਰਕੇ ਚਮਕੌਰ ਦੀ ਕੱਚੀ ਗੜ੍ਹੀ ਤੋਂ ਬਾਹਰ ਆਏ ਹਨ। ਪਿਆਨ ਠੌਰ ਪੌਰ ਕੇਰ ਦੌਰ ਦੌਰ ਬਾਹਰ ਵੇ ਭਰਮਾਏ ਸੰਗ ਸੇਲ ਕੋ ਬਲੋਕ ਲੋਕ ਆਹਰੇ। ਦਰਵਾਜ਼ੇ ਦੀ ਥਾਂ ਤੋਂ ਜਾ ਕੇ ਉਹਨਾਂ ਲੋਕ ਉਹਨਾਂ ਸਿੰਘਾਂ ਦੇ ਉਦਮ ਨੂੰ ਵੇਖਦੇ ਨੇ, ਆਪਣੇ ਘਰਾਂ ਦੇ ਉੱਚੇ ਟਿਕਾਣਿਆਂ ਤੇ ਚੜ੍ਹ ਕੇ ਇਹਨਾਂ ਵੱਲੋਂ ਕੀਤੇ ਵਾਰਾਂ ਨੂੰ ਤੱਕਦੇ ਹਨ। ਵੀ ਗਿਣਤੀ ਦੇ ਇਹਨਾਂ ਸਿੱਖਾਂ ਨੇ ਬੜੀ ਵੱਡੀ ਸੈਨਾ ਨੂੰ ਭਾਜੜ ਪਾ ਦਿੱਤੀ।
ਰੋਏ ਘੇਰ ਘੇਰ ਕੈ ਬਨੇਰੇ ਓਜ ਧਾਰ ਕੈ ਮਨਿੰਦ ਸ਼ੇਰ ਭੀਮ ਹਵੈ ਸਮੂਹ ਮਾਰ ਮਾਰ ਕੈ। ਸ਼ੇਰਾਂ ਦੀ ਨਿਆਈਂ ਸਿੱਖਾਂ ਨੇ ਜਾ ਕੇ ਘਮਸਾਨ ਦਾ ਯੁੱਧ ਕੀਤਾ ਹੈ। ਸਾਹਮਣੇ ਸੈਨਾ ਜਿਹੜੀ ਘਬਰਾ ਜਾਂਦੀ ਹੈ। ਬੜਾ ਵੱਡਾ ਨੁਕਸਾਨ ਗੁਰੂ ਸਾਹਿਬਾਂ ਦੇ ਸਿੱਖ ਇਸ ਸੈਨਾ ਦਾ ਕਰਦੇ ਹਨ। ਨਿਹਾਰੇ ਆਏ ਸਾਮੂਹਿ ਅਧੀਰ ਹਾਰ ਭਾਜਤੇ ਸਕੋਪ ਤੁੰਦ ਨੈਣ ਲਾਲ ਢਾਲ ਛਤਰ ਗਾਜਤੇ। ਜਿਹੜਾ ਵੀ ਸਾਹਮਣੇ ਆਉਂਦਾ ਉਹਨਾਂ ਨੂੰ ਦੇਖ ਕੇ ਹੌਸਲੇ ਬੇਹੌਸਲਾ ਹੋ ਜਾਂਦੇ। ਜਦੋਂ ਸਿੱਖ ਸਾਹਮਣੇ ਆ ਜਾਂਦੇ ਨੇ, ਤੁਰਕ ਬੇਹੌਸਲੇ ਹੋ ਕੇ ਭੱਜ ਜਾਂਦੇ ਨੇ। ਸਿੰਘ ਫਿਰ ਹੋਰ ਹਿੰਮਤ ਦੇ ਨਾਲ ਇਹਨਾਂ ਤੇ ਗੱਜ ਕੇ ਪੈਂਦੇ ਹਨ। ਜਿਹੜਾ ਦੌੜਦਾ ਉਹਨੂੰ ਛੱਡ ਦਿੰਦੇ ਨੇ, ਸਾਹਮਣੇ ਜਿਹੜਾ ਆ ਰਿਹਾ ਉਹਦੇ ਵੱਲ ਜਾਂਦੇ ਨੇ। ਗੀਦੀ ਕਮਜ਼ੋਰ ਦੌੜਨ ਵਾਲੇ ਤੇ ਸਿੰਘਾਂ ਵਾਰ ਉੱਥੇ ਵੀ ਨਹੀਂ ਕੀਤਾ। ਕਿਤਕ ਲੈ ਕਿਰਪਾਨ ਆਨ ਹਾਨ ਹੇਤ ਬਾਹ ਤੇ ਉਛਾਲ ਪੈਰ ਛਾਲ ਕੂ ਬਚਾਏ ਅੰਗ ਤਾਹਿ ਤੇ। ਕਈ ਵਾਰੀ ਕਿਰਪਾਨਾਂ ਲੈ ਕੇ ਮਾਰਨ ਲਈ ਆ ਕੇ ਵਾਹੁੰਦੇ ਨੇ, ਉੱਚੇ ਪੈਰ ਕਰ ਕਰਕੇ ਆਪਣੇ ਅੰਗਾਂ ਨੂੰ ਸਿੰਘਾਂ ਤੋਂ ਬਚਾ ਕੇ ਉਹਨਾਂ ਤੇ ਵਾਰ ਕਰਨ ਦਾ ਯਤਨ ਜਦੋਂ ਕਰਦੇ ਹਨ। ਫਿਰ ਵਿਸਾਲ ਸੈਨ ਜੰਗ ਠਾਣ ਤੇ ਬਚਿੱਤਰ ਕੋ ਕਿਤੇ ਕਮਾਸ ਭੂਖ ਖੇਦ ਧਾਰਿਓ ਮਹਾਨ ਹੀ। ਗੁਰੂ ਪ੍ਰਤਾਪ ਪਾਏ ਕਲੇ ਗੁਰੂ ਪ੍ਰਤਾਪ ਪਾਏ ਕੈ ਕਲਾਪ ਖਾਪ ਛਤਰ ਕੋ ਫਿਰ ਵਿਸਾਲ ਸੈਨ ਜੰਗ ਠਾਣ ਤੇ ਬਚਿੱਤਰ ਕੋ। ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਉਹਨਾਂ ਦੇ ਪ੍ਰਤਾਪ ਦੇ ਨਾਲ ਇਹ ਸਿੰਘ ਵੈਰੀਆਂ ਨੂੰ ਖਪਾ ਰਹੇ ਨੇ, ਵਾਰ ਕਰ ਰਹੇ ਨੇ, ਆਪਣੀ ਤਾਕਤ ਨਾਲ ਨਹੀਂ। ਸਤਿਗੁਰੂ ਨਾਲ ਨਾਲ ਹੱਲਾਸ਼ੇਰੀ ਦਿੰਦੇ ਨੇ, ਉੱਚੀ ਮਮਟੀ ਤੇ ਬੈਠਿਆਂ ਆਵਾਜ਼ਾਂ ਦੇ ਕੇ ਦਲੇਰੀ ਦਿੰਦੇ ਹਨ। ਬੜਾ ਸੋਹਣਾ ਇਤਿਹਾਸਕਾਰ ਕਹਿੰਦਾ ਹੈ, ਆਲੇ ਦੁਆਲੇ ਗੜ੍ਹੀ ਦੇ ਫਿਰਦੀ ਘੁੰਮਦੀ ਸੈਨਾ ਦੇ ਵਿੱਚ ਬੜਾ ਬਚਿੱਤਰ ਅਨੋਖਾ ਜਿਹਾ ਜੰਗ ਸਿੱਖ ਲੜ ਰਹੇ ਹਨ। ਕਤੇਕ ਮਾਸ ਭੂਖ ਖੇਦ ਧਾਰਿਓ ਮਹਾਨ ਹੀ, ਰਹਿਓ ਨਾਂਸ ਗਾਤ ਮਹਿ ਨਾ ਮਾਸ ਸ਼ਰੋਣ ਵਾਨਹੀ। ਸਰੀਰ ਦੇ ਵਿੱਚ ਮਾਸ ਦੀ ਅੰਸ਼ ਨਹੀਂ ਰਹੀ, ਜੋ ਕੁਛ ਹੈ ਤਾਂ ਮਾਸ ਲਹੂ ਵਾਲਾ ਹੀ ਨਹੀਂ ਰਿਹਾ। ਭਾਵ ਕਿ ਇਹਨਾਂ ਦਾ ਮਾਸ ਹੁਣ ਇਤਿਹਾਸਕਾਰ ਕਹਿੰਦਾ ਚਿੱਟਾ ਹੋ ਚੁੱਕਾ ਹੈ। ਇਹ ਦੁੱਖ ਮਾਣਦੇ ਨੇ। ਮਨਿੰਦ ਓਜ ਕੇਹਰੀ ਕਰੰਤ ਜੇ ਫਰਿੰਦ ਹੈ, ਕਿਰਪਾ ਕਿਰਪਾ ਨਿਧਾਨ ਕੀ ਜੰਤ ਹੀ ਤਰੰਤ ਹੈ।
ਇਹ ਸਿੰਘ ਸ਼ੇਰ ਵਾਂਗੂ ਆਪਣੀ ਤਾਕਤ ਲਾ ਕੇ ਇਹਨਾਂ ਦੇ ਵਿੱਚ ਫਿਰਦੇ ਹਨ। ਕਿਰਪਾ ਦੇ ਦਾਤੇ ਕਿਰਪਾ ਨਿਧਾਨ ਦੀ ਕਿਰਪਾ ਦੇ ਨਾਲ ਇਹ ਮੈਦਾਨੇ ਜੰਗ ਵਿੱਚ ਜੂਝਦੇ ਹਨ ਤੇ ਲੜ ਕੇ ਮੁਕਤ ਹੋ ਰਹੇ ਨੇ, ਆਪਣੇ ਜੀਵਨ ਨੂੰ ਸਫਲ ਕਰ ਰਹੇ ਹਨ, ਸਤਿਗੁਰਾਂ ਦੀ ਮਹਿਮਾ ਦੇ ਪਾਤਰ ਬਣ ਰਹੇ ਨੇ। ਹਜ਼ਾਰ ਹੀ ਤੁਪੰਗ ਸੰਗ ਅੰਗ ਅੰਗ ਫੋਰਤੇ, ਤਉ ਕਿਰਪਾਨ ਬਹਾਤੇ ਨ ਰੰਚ ਤੁੰਡ ਮੋਰਤੇ। ਜਦੋਂ ਸਮੇਂ ਦੇ ਹਾਕਮ ਦੀ ਬਣ ਆਉਂਦੀ ਹੈ, ਉਹਨਾਂ ਦੀ ਸੈਨਾ ਨੂੰ ਮੌਕਾ ਮਿਲਦਾ ਹੈ, ਫਿਰ ਉਹ ਹਜ਼ਾਰਾਂ ਵਾਰ ਇਕੱਠਿਆਂ ਕਰਦੇ ਨੇ, ਪਰ ਸਿੰਘ ਫਿਰ ਵੀ ਮੂੰਹ ਮੋੜ ਰਹੇ ਹਨ ਇਹਨਾਂ ਦਾ। ਅੱਗੋਂ ਉਸੇ ਤਰ੍ਹਾਂ ਜਵਾਬ ਦਿੰਦੇ ਨੇ। ਹੁਣ ਇਤਿਹਾਸਕਾਰ ਕਹਿੰਦਾ ਵੀ ਅੱਗੇ ਫਿਰ ਕਿਲ੍ਹੇ ਦੇ ਵਿੱਚੋਂ ਪੰਜ ਸਿੰਘਾਂ ਦਾ ਜਥਾ ਫਿਰ ਬਾਹਰ ਆਉਂਦਾ ਹੈ। ਦੋਹਰਾ ਪੰਜ ਸਿੰਘ ਗੜ ਵੈਰ ਹਵੈ ਮਰੇ ਮਾਰ ਅਰ ਬ੍ਰਿੰਦ, ਅਪਰਨ ਚੌਂਪ ਬੁਲੰਦ ਪੇ ਹਮ ਇਮ ਕਰੈ ਨਿਕੰਦ। ਜਦੋਂ ਵੇਖਿਆ ਕਿ ਪੰਜਾਂ ਦਾ ਤਿੰਨਾਂ ਦਾ ਇਹ ਜਥਾ ਸ਼ਹੀਦ ਹੋ ਚੁੱਕਾ ਹੈ, ਜਿਹੜੇ ਅੰਦਰ ਸਨ ਉਹ ਵਾਰੀ-ਵਾਰੀ ਪੁੱਛਦੇ ਨੇ। ਹਾਕਮ ਦੀ ਸੈਨਾ ਡਰਦੀ ਮਰਨ ਤੋਂ, ਸਤਿਗੁਰਾਂ ਦੇ ਸਿੰਘ ਆਗਿਆ ਲੈਂਦੇ ਨੇ ਵੀ ਸਾਨੂੰ ਪਹਿਲੋਂ ਭੇਜੋ, ਸਾਡਾ ਚਾਅ ਅਧੂਰਾ ਨਾ ਰਹਿ ਜਾਏ, ਅਸੀਂ ਬਹੁਤ ਜ਼ਿਆਦਾ ਸੈਨਾ ਦਾ ਨੁਕਸਾਨ ਕਰਨਾ, ਬਹੁਤਿਆਂ ਨੂੰ ਮਾਰਨਾ ਹੈ। ਮੋਹਕਮ ਸਿੰਘ ਸੁਧੀਰਜ ਹੋਈ, ਅੰਮ੍ਰਿਤ ਦੀਨ ਲੇਨ ਮਹਿ ਜੋਈ। ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ, ਉਹਨਾਂ ਨੇ ਸਾਹਿਬਾਂ ਅੱਗੇ ਹੱਥ ਜੋੜੇ ਨੇ, ਜਿਹੜੇ ਪੰਜ ਪਿਆਰਿਆਂ ਵਿੱਚੋਂ ਇੱਕ ਸਨ। ਖੁਸ਼ੀ ਲਈ ਮੈਂ ਜਾਊਂ ਇਕਾਕੀ ਪਿਖੋ ਲੜਾਈ ਨਿਜ ਕਰੁਣਾ ਕੇ। ਮੇਰਾ ਚਿੱਤ ਕਰਦਾ ਮੈਂ ਇਕੱਲਾ ਹੀ ਜਾਵਾਂ ਦਾਤਾ, ਤੇ ਤੁਹਾਡੀ ਕਿਰਪਾ ਦੇ ਨਾਲ ਜਿਹੜਾ ਮੈਂ ਜੰਗ ਕਰਾਂ, ਫਿਰ ਤੁਸੀਂ ਉਸ ਜੰਗ ਨੂੰ ਧਿਆਨ ਨਾਲ ਤੱਕਿਓ। ਹੁਕਮ ਕਰਿਓ ਗੁਰੂ ਸਾਹਿਬ ਪੂਰੇ, ਲੜਹਿ ਲੱਖ ਸੋ ਇੱਕ ਸਿੰਘ ਸੂਰੇ। ਦਾਤਾ ਜੀ, ਤੁਸੀਂ ਇਹ ਹੁਕਮ ਕੀਤਾ ਹੈ ਵੀ ਲੱਖਾਂ ਦੇ ਨਾਲ ਇੱਕ ਸਿੰਘ ਲੜ ਸਕਦਾ ਹੈ। ਸੱਚ ਬਚਨ ਅਬ ਕਰ ਦਿਖਰਾਵ, ਬੇਮਾਨ ਗਰ ਮਾਰ ਗਰਾਵੋ। ਤੁਹਾਡੇ ਉਹਨਾਂ ਬਚਨਾਂ ਨੂੰ ਮੈਂ ਇਸ ਜੰਗ ਦੇ ਵਿੱਚ ਸੱਚ ਕਰਕੇ ਵਿਖਾਣਾ ਚਾਹੁੰਦਾ ਤੇ ਲੱਖਾਂ ਵੈਰੀਆਂ ਨੂੰ ਇੱਕੋ ਹੱਲੇ ਵਿੱਚ ਮਾਰ ਕੇ ਮੈਂ ਆਪਣੇ ਮਨ ਨੂੰ ਖੁਸ਼ ਕਰਨਾ ਚਾਹੁੰਦਾ। ਤੁਸੀਂ ਇਹ ਵਰਦਾਨ ਦਿੱਤਾ ਹੈ, ਬਚਨ ਕੀਤੇ ਹਨ।
ਸੁਣਤ ਹੁਕਮ ਕੋ ਵਹਿਰ ਸੰਧਾਰਾ, ਬਜੈ ਲੋਹ ਸੋ ਲੋਹ ਕਰਾਰਾ। ਇੰਨੀ ਗੱਲ ਸੁਣਦਿਆਂ ਸਾਰ ਸਾਹਿਬਾਂ ਦਾ ਹੁਕਮ ਲੈ ਕੇ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਬਾਹਰ ਆਏ ਨੇ। ਲੋਹੇ ਨਾਲ ਕਰਾਰਾ ਲੋਹਾ ਜਿਹੜਾ ਉਹ ਖੜਕਦਾ ਹੈ। ਇਹਨਾਂ ਨੇ ਸਾਹਿਬਾਂ ਦੇ ਹੁਕਮ ਵਿੱਚ ਰਹਿ ਕੇ ਬੜਾ ਵੱਡਾ ਘਮਸਾਨ ਦਾ ਜੰਗ ਚਮਕੌਰ ਦੀ ਗੜ੍ਹੀ ਦੇ ਵਿੱਚੋਂ ਆ ਕੇ ਇਕੱਲਿਆਂ ਨੇ ਕੀਤਾ। ਵੱਖਰੇ ਵੱਖਰੇ ਬੇਅੰਤ ਲਿਖਾਰੀਆਂ ਦੇ ਆਪਣੇ ਆਪਣੇ ਖਿਆਲ ਨੇ ਵੀ ਪੰਜਾਂ ਪੰਜਾਂ ਦਾ ਸਿੱਖਾ ਜਥਾ, ਕਈਆਂ ਨੇ ਅੱਠਾਂ ਦੇ ਵੀ ਲਿਖੇ, ਪਰ ਇੱਥੇ ਜਿਹੜੀ ਆਰੰਭਤਾ ਹੈ ਪੰਜ ਆਉਂਦੇ ਨੇ, ਫਿਰ ਤਿੰਨ ਆਉਂਦੇ ਹਨ, ਫਿਰ ਇਕੱਲੇ ਆਉਂਦੇ ਹਨ। ਕਈ ਗ੍ਰੰਥਾਂ ਦਾ ਰਟਨ ਕਰਨ ਤੋਂ ਬਾਅਦ ਇਸ ਗ੍ਰੰਥ ਦੀ ਤਿਆਰੀ ਕੀਤੀ ਭਾਈ ਸੰਤੋਖ ਸਿੰਘ ਜੀ ਨੇ। ਦਲ ਮਲੇਸ਼ ਕੋ ਜਲ ਨਿਧ ਭਾਰਾ, ਮੁਹਕਮ ਸਿੰਘ ਮਕਰ ਆਕਾਰਾ। ਮਗਰ ਮੱਛ ਵਰਗਾ ਆਕਾਰ ਬਣਾ ਕੇ ਮਲੇਸ਼ਾਂ ਦੇ ਸਮੁੰਦਰ ਵਰਗੇ ਇਸ ਦਲ ਦੇ ਵਿੱਚ ਭਾਈ ਸਾਹਿਬ ਭਾਈ ਮੋਹਕਮ ਸਿੰਘ ਜੀ ਆਣ ਵੜੇ ਹਨ। ਗੁਰੂ ਹੁਕਮ ਦੇ ਵਿੱਚ, ਗੁਰੂ ਦੀ ਆਗਿਆ ਦੇ ਨਾਲ ਇਹਨਾਂ ਨੇ ਸਮੇਂ ਦੇ ਹਾਕਮ ਦੇ ਨਾਲ ਕਿਸ ਤਰੀਕੇ ਦਾ ਜੰਗ ਕੀਤਾ, ਕਿਵੇਂ ਹਾਕਮ ਦੇ ਜਿਹੜੇ ਸਿਪਾਹੀ ਸਨ ਉਹਨਾਂ ਨੂੰ ਮਾਰ ਮੁਕਾਇਆ, ਇਹ ਆਪ ਕੱਲ੍ਹ ਦੇ ਪ੍ਰਸੰਗ ਨੂੰ ਸਰਵਣ ਕਰਿਓ ਜੀ। ਅੱਜ ਇੰਨਾ ਹੀ ਪ੍ਰਵਾਨ ਕਰਨਾ, ਹੋਈਆਂ ਭੁੱਲਾਂ ਚੁੱਕਾਂ ਤੋਂ ਖਿਮਾ, ਗੁਰੂ ਅਤੇ ਸੰਗਤ ਬਖਸ਼ਣ ਯੋਗ ਹੈ ਬਖਸ਼ ਲੈਣਾ ਜੀ। ਪ੍ਰੇਮ ਸਹਿਤ ਫਤਿਹ ਬੁਲਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਰਾਮ ਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ ਸਤਿਗੁਰ ਪ੍ਰਸਾਦ। ਆਨੰਦ ਭਇਆ ਮੇਰੀ ਮਾਈ ਸਤਿਗੁਰੂ ਮੈਂ ਪਾਇਆ।
ਪਾਇਆ ਸਹਿ ਸੇਤੀ ਮਨ ਵਜੀਆਂ ਵਧਾਈਆਂ।
ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ।
ਸੋ ਗਾਵੋ ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ ਸਤਿਗੁਰੂ ਮੈਂ ਪਾਇਆ।
ਏ ਮਨ ਮੇਰਿਆ ਤੂੰ ਸਦਾ ਰਹੋ ਹਰਿ ਨਾਲ।
ਹਰ ਨਾਲ ਰਹੋ ਤੂੰ ਮਨ ਮੇਰੇ ਦੁਖ ਸਭ ਵਿਸਾਰਣਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਣਾ।
ਸਭਨਾ ਗੱਲਾਂ ਸਮਰੱਥ ਸੁਆਮੀ ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰਿ ਨਾਲੇ।
ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ।
ਸਗਲਾ ਤੇਰੇ ਸਭ ਕੁਛ ਹੈ ਜਿਸ ਦੇਵੇ ਸੋ ਪਾਵੇ।
ਸਦਾ ਸਿਫਤ ਸਲਾਹ ਤੇਰੀ ਨਾਮ ਮਨ ਵਸਾਵੈ।
ਨਾਮ ਜਿਥੇ ਮਨ ਵਸਿਆ ਵਾਜੇ ਸ਼ਬਦ ਅਨੇਕ।
ਕਹਿ ਨਾਨਕ ਸੱਚੇ ਸਾਹਿਬ ਕਿਆ ਨਾਹੀ ਘਰ ਤੇਰਾ, ਸਾਚਾ ਨਾਮ ਮੇਰਾ ਆਧਾਰੋ।
ਸਾਚ ਨਾਮ ਆਧਾਰ ਮੇਰਾ ਜਿਨ ਭੁਖਾਂ ਸਭ ਗਵਾਈਆਂ।
ਦਰ ਸ਼ਾਂਤ ਸੁਖ ਮਨ ਆਇ ਵਸਿਆ ਜਿਨ ਇੱਛਾ ਸਭ ਪੁਜਾਈਆਂ।
ਅਰਦਾਸ ਭਗਵਾਨ ਕੀ ਠਾਕੁਰ ਭੇਟੋ ਜਿਸ ਦੀਆਂ ਇਹ ਵਡਿਆਈ।
ਕਹਿ ਨਾਨਕ ਸੁਣੋ ਸੰਤੋ ਸ਼ਬਦ ਧਰੋ ਪਿਆਰੋ, ਸਾਚਾ ਨਾਮ ਮੇਰਾ ਆਧਾਰੋ ਵਾਜੇ।
ਪੰਜ ਸ਼ਬਦ ਤਿਸ ਘਰ ਸੁਭਾਗੇ ਘਰ ਸੁਭਾਗੇ ਸ਼ਬਦ ਬਾਜੇ ਕਲਾ ਤਿਸ ਘਰ ਧਾਰੀਆ।
ਪੰਜ ਤੁਧ ਵਸ ਕੀਤੇ ਕਾਲ ਕੰਟਕ ਮਾਰਿਆ।
ਕਰਮ ਪਾਇਆ ਸੱਜਣ ਸੇ ਨਾਮ ਹੱਥੇ ਲਾਗ।
ਹੈ ਨਾਨਕ ਤਾਂ ਸੁਖ ਹੋਆ ਤਿਤ ਘਰ ਅਨਹਦ ਵਾਜੇ। ਆਨੰਦ ਸੁਣੋ ਵਡ ਭਾਗੀ ਹੋ, ਸਗਲ ਮਨੋਰਥ
ਪੂਰੇ।
ਪਾਰ ਬ੍ਰਹਮ ਪ੍ਰਭ ਪਾਇਆ, ਉਤਰੇ ਸਗਲ ਦੁਖ ਰੋਗ ਸੰਤਾਪ ਉਤਰੇ। ਸੁਣੀ ਸੱਚੀ ਸੰਤ ਸਾਜਨ ਭਏ ਸਰਸੇ, ਪੂਰੇ ਗੁਰ ਤੇ ਸੁਣਤੇ ਪੁਨੀਤ ਕਹਤੇ ਪਵਿੱਤ। ਸਤਿਗੁਰ ਰਹਿਆ ਬਿਨਵੰਤ ਨਾਨਕ ਗੁਰ ਚਰਨ ਲਾਗੇ ਵਾਜੇ ਅਨ। ਪਵਨ ਗੁਰੂ ਪਾਣੀ ਪਿਤਾ ਮਾਤਾ, ਦਿਵਸ ਰਾਤ ਦੁਇ ਦਾਈ ਦਾਇਆ ਖੇਲੈ। ਚੰਗਿਆਈਆਂ ਬੁਰਿਆਈਆਂ ਵਾਚੈ। ਕਰਮੀ ਆਪੋ ਆਪਣੀ ਕੇ, ਜਿਨੀ ਨਾਮ ਧਿਆਇਆ ਗਏ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ। ਜਿਨੀ ਨਾਮ ਧਿਆਇਆ ਗਏ ਮਸ਼ਕਤ। ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੂੰ ਠਾਕੁਰ ਤੁਮ ਪਹਿ ਅਰਧ।